ਪਿਛਲੇ ਕਈ ਦਿਨਾਂ ਤੋਂ ਪੰਜਾਬ ਅੰਦਰ ਹੋ ਰਹੀ ਭਾਰੀ ਬਰਸਾਤ ਕਾਰਨ ਪੰਜਾਬ ਅੰਦਰ ਆਏ ਹੜ੍ਹਾਂ ਕਾਰਨ ਜਿੱਥੇ ਵੱਡੀ ਪੱਧਰ ਤੇ ਫਸਲਾਂ ਅਤੇ ਪਿੰਡਾਂ ਦੇ ਰਿਹਾਇਸ਼ੀ ਮਕਾਨਾਂ ਦਾ ਨੁਕਸਾਨ ਹੋਇਆ ਹੈ, ਉੱਥੇ ਹਜ਼ਾਰਾਂ ਲੋਕ ਘਰਾਂ ਤੋਂ ਬੇਘਰ ਹੋ ਚੁੱਕੇ ਹਨ। ਮਾਨਸਾ ਸ਼ਹਿਰ ਦੀ ਸਮਾਜ ਸੇਵਾ ਨੂੰ ਸਮਰਪਿਤ ਸੰਸਥਾ ਵਾਇਸ ਆਫ ਮਾਨਸਾ ਵੱਲੋਂ ਇਨ੍ਹਾਂ ਪਰਿਵਾਰਾਂ ਨੂੰ ਰਾਸ਼ਨ ਅਤੇ ਮੈਡੀਕਲ ਸਹੂਲਤ ਦੇਣ ਦਾ ਬੀੜਾ ਚੁੱਕਿਆ ਹੈ। ਹਲਕਾ ਬੁਢਲਾਡਾ ਦੇ ਪਿੰਡ ਖਤਰੀਵਾਲਾ ਵਿਖੇ ਜਿੱਥੇ ਪੰਜਾਹ ਤੋਂ ਸੱਠ ਪਰਿਵਾਰ ਘਰੋਂ ਬੇਘਰ ਹੋ ਕੇ ਸਕੂਲਾਂ ਅਤੇ ਧਰਮਸ਼ਾਲਾ ਵਿਖੇ ਸ਼ਰਨ ਲਈ ਬੈਠੇ ਹਨ, ਅੱਜ ਉਹਨਾਂ ਦੀ ਮਦਦ ਕਰਨ ਲਈ ਵਾਇਸ ਆਫ ਮਾਨਸਾ ਦੀ ਟੀਮ ਵੱਲੋਂ ਗ੍ਰਾਮ ਪੰਚਾਇਤ ਰਾਹੀਂ ਉਹਨਾਂ ਲੋੜਵੰਦ ਪਰਿਵਾਰਾਂ ਤੱਕ ਰਾਸ਼ਨ ਅਤੇ ਦਵਾਈਆਂ ਪਹੁੰਚਾਉਣ ਦਾ ਪ੍ਰਬੰਧ ਕੀਤਾ ਗਿਆ ਹੈ।
ਦੇਖੋ, ਸਾਨੂੰ ਪਤਾ ਲੱਗਿਆ ਸੀਗਾ ਕਿ ਇੱਥੇ ਡੇਢ ਸੌ ਦੋ ਸੌ ਬੰਦਾ ਜਿਹੜਾ ਹੈ, ਉਹਨਾਂ ਦੇ ਜਿਹੜੇ ਘਰ ਨੇ ਉਹ ਪਾਣੀ ਨਾਲ ਬੁਰੀ ਤਰ੍ਹਾਂ ਡੁੱਬ ਗਏ ਤੇ ਉਹ ਬੰਦੇ ਜਿਹੜੇ ਕਾਮਨ ਪਲੇਸਸ ਤੇ ਬੈਠੇ ਆ, ਕੋਈ ਧਰਮਸ਼ਾਲਾ 'ਚ ਬੈਠੇ ਹੈ, ਕੋਈ ਸਕੂਲ ਦੇ ਵਿੱਚ ਬੈਠੇ ਹੈ, ਉਹਨਾਂ ਨੂੰ ਰਾਸ਼ਨ ਦੀ ਕੁਝ ਪ੍ਰੋਬਲਮ ਆ ਰਹੀ ਹੈ। ਕੁਛ ਸਾਨੂੰ ਪਤਾ ਲੱਗਿਆ ਸੀ ਉਹਨਾਂ ਵਿੱਚੋਂ ਕੁਝ ਬਿਮਾਰ ਠਮਾਰ ਹੈ ਥੋੜੇ ਬਹੁਤ ਬੰਦੇ। ਤਾਂ ਅਸੀਂ ਵਾਇਸ ਆਫ ਮਾਨਸਾ ਦੀ ਟੀਮ ਨੇ ਇੱਕ ਫੈਸਲਾ ਕੀਤਾ ਕਿ ਅਸੀਂ ਕੁਝ ਰਾਸ਼ਨ ਥੋੜਾ ਬਹੁਤ ਲੈ ਕੇ ਤੇ ਕੁਝ ਦਵਾਈਆਂ ਲੈ ਕੇ ਇਹਨਾਂ ਨੂੰ ਮਿਲਣ ਆਏ ਹਾਂ। ਅੱਜ ਅਸੀਂ ਕਹਿੰਦੇ ਹਾਂ ਕਿ ਇਹਨਾਂ ਦੀ ਕੋਈ ਵੀ ਸਮੱਸਿਆ ਹੋਈ ਆਉਂਦੇ ਸਮੇਂ ਦੇ ਵਿੱਚ, ਚਾਹੇ ਰਾਸ਼ਨ ਵੱਲੋਂ ਚਾਹੇ ਬਿਮਾਰੀਆਂ ਵੱਲੋਂ, ਇਹਨਾਂ ਬੰਦਿਆਂ ਵਿੱਚੋਂ ਜਿਹੜਾ ਇਹ ਡੇਢ ਸੌ ਦੋ ਸੌ ਬੰਦਾ ਬੈਠਾ ਹੈ, ਜਿਨ੍ਹਾਂ ਦੇ ਘਰ ਪਾਣੀ 'ਚ ਡੁੱਬ ਗਏ, ਇਹਨਾਂ ਵਿੱਚੋਂ ਕੱਲ ਨੂੰ ਕੋਈ ਬੰਦਾ ਬਿਮਾਰ ਹੁੰਦਾ ਹੈ ਤਾਂ ਅਸੀਂ ਉਹਦਾ ਮੁਫਤ ਇਲਾਜ ਵੀ ਕਰਵਾ ਕੇ ਦੇਵਾਂਗੇ। ਜਿਹੜਾ ਵੀ ਬੰਦਾ ਇਹਨਾਂ ਬੰਦਿਆਂ ਦੇ ਵਿੱਚੋਂ ਬਿਮਾਰ ਹੁੰਦਾ, ਸਰਪੰਚ ਸਾਹਿਬ ਬੈਠੇ ਨੇ, ਪਿੰਡ ਦੀ ਪੂਰੀ ਟੀਮ ਬੈਠੀ ਹੈਗੀ ਹੈ, ਸਾਰੀ ਪੰਚਾਇਤ ਬੈਠੀ ਹੈ। ਅਸੀਂ ਜਿਹੜਾ ਬੰਦਾ ਇਹਨਾਂ ਬੰਦਿਆਂ ਚੋਂ ਬਿਮਾਰ ਹੁੰਦਾ ਹੈ ਉਹਦਾ ਇਲਾਜ ਕਰਾਉਣ 'ਚ ਵੀ ਪੂਰੀ ਮਦਦ ਕਰਾਵਾਂਗੇ ਤੇ ਜੇ ਕੋਈ ਇੱਥੇ ਆ ਕੇ ਦੁਬਾਰਾ ਕੈਂਪ ਲਾਉਣ ਦੀ ਲੋੜ ਪੈਂਦੀ ਹੈ ਉਹ ਵੀ ਲਾਵਾਂਗੇ, ਕੋਈ ਰਾਸ਼ਨ ਦੀ ਲੋੜ ਪੈਂਦੀ ਹੈ ਉਹ ਵੀ ਲਾਵਾਂਗੇ। ਤੇ ਸਾਡੀ ਪਿੰਡ ਦੇ ਸਰਪੰਚ ਸਾਹਿਬ ਤੇ ਸਾਰੀ ਪੰਚਾਇਤ ਨੂੰ ਬੇਨਤੀ ਹੈ, ਜੋ ਤਿਲ ਚੌਲ ਅਸੀਂ ਅੱਜ ਲੈ ਕੇ ਆਏ ਹਾਂ, ਇਹਨੂੰ ਸਾਡੀ ਜਿਹੜੀ ਸੇਵਾ ਨੂੰ ਹੈ ਉਹ ਪ੍ਰਵਾਨ ਕਰਨ ਤੇ ਜੇ ਕੋਈ ਪਿੰਡ ਦੇ ਵਿੱਚ ਮਰ- ਮਰੀਜ਼ ਹੈਗੇ ਆ ਕੋਈ, ਤਾਂ ਅਸੀਂ ਉਹ ਵੀ ਦੇਖਣ ਨੂੰ ਤਿਆਰ ਹੈਗੇ ਆ, ਟਾਈਮ ਲਾਉਣ ਨੂੰ ਤਿਆਰ ਹੈਗੇ ਆ, ਅਸੀਂ ਉਹ ਵੀ ਦੇਖ ਕੇ ਜਾਵਾਂਗੇ। ਪਰੰਤੂ ਸਾਡਾ ਬਸ ਇੱਕੋ ਹੀ ਏਮ ਹੈ ਵੀ ਸਾਡਾ ਜਿਹੜਾ ਜ਼ਿਲ੍ਹਾ ਮਾਨਸਾ ਹੈ, ਇਹਦੇ ਵਿੱਚ ਚਾਹੇ ਬੁਢਲਾਡਾ ਏਰੀਆ ਹੈ, ਚਾਹੇ ਸਰਦੂਲਗੜ੍ਹ ਏਰੀਆ ਹੈ, ਜਿਹੜੇ ਲੋਕ ਇੱਥੇ ਪਾਣੀ ਨਾਲ, ਚਾਹੇ ਉਹ ਪਾਣੀ ਹੜ੍ਹਾਂ ਦੀ ਮਾਰ ਕਰਕੇ ਘੱਗਰ ਨਦੀ ਕਰਕੇ ਹੋਵੇ, ਚਾਹੇ ਲੌਗਿੰਗ ਵਾਟਰ ਲੌਗਿੰਗ ਕਰਕੇ ਖੇਤਾਂ ਦੇ ਵਿੱਚ ਜਿਹੜੇ ਘਰ ਨੇ ਉਹ ਡੁੱਬ ਜਾਂਦੇ ਆ, ਜਾਂ ਲੋ ਲਾਈਂਗ ਏਰੀਆ ਦੇ ਵਿੱਚ ਜਿਹੜੇ ਘਰ ਨੇ ਉਹ ਡੁੱਬ ਜਾਂਦੇ ਆ ਉਹਨਾਂ ਕਰਕੇ ਹੋਵੇ, ਜਿੱਥੇ ਵੀ ਕੋਈ ਸਮੱਸਿਆ ਹੋਏਗੀ ਸਾਡੀ ਟੀਮ ਜਿਹੜੀ ਹੈ ਉੱਥੇ ਹੀ ਹਾਜ਼ਰ ਹੋਣ ਲਈ ਹਮੇਸ਼ਾ ਤਿਆਰ ਹੈਗੀ ਹੈ।
ਦਰਦ ਪੰਜਾਬ ਦਾ। ਪਹਿਲਾਂ ਸਾਡਾ ਪਾਣੀ ਖੋਹਿਆ, ਹੁਣ ਪੰਜਾਬ ਡੋਬਣ ਲੱਗੇ। ਪਹਿਲਾਂ ਸਾਡਾ ਪਾਣੀ ਖੋਹਿਆ, ਹੁਣ ਪੰਜਾਬ ਡੋਬਣ ਲੱਗੇ। ਦਰਿਆਵਾਂ ਦੇ ਕੰਢੇ ਟੁੱਟੇ, ਲੋਕੀ ਘਰ ਛੱਡਣ ਲੱਗੇ। ਤੂੜੀ ਦਾਣੇ ਗਿੱਲੇ ਹੋ ਗਏ, ਪਸ਼ੂਆਂ ਦੇ ਰੱਸੇ ਛੱਡਣ ਲੱਗੇ। ਆਪਣੇ ਘਰ ਸੀ ਮੌਜਾਂ ਕਰਦੇ, ਲੋਕਾਂ ਅੱਗੇ ਹੱਥ ਅੱਡਣ ਲੱਗੇ।
ਵਪਾਰੀਆਂ ਨੇ ਹੱਥ ਸੀ ਰੰਗੇ, ਮਜਬੂਰਾਂ ਨੂੰ ਵੱਢਣ ਲੱਗੇ। ਲੀਡਰਾਂ ਦੇ ਫਿਰ ਟੋਲੇ ਆਏ, ਇੱਕ ਦੂਜੇ ਨੂੰ ਭੰਡਣ ਲੱਗੇ। ਆਪ ਮੁਹਾਰੇ ਲੋਕੀ ਜੁੜ ਗਏ, ਆਪ ਮੁਹਾਰੇ ਲੋਕੀ ਜੁੜ ਗਏ, ਇੱਕ ਦੂਜੇ ਨੂੰ ਕੱਢਣ ਲੱਗੇ। ਕਰ ਅਰਦਾਸ ਲਖਵਿੰਦਰਾ ਤੂੰ ਵੀ, ਫੇਰ ਪੰਜਾਬ ਨੂੰ ਨਜ਼ਰ ਨਾ ਲੱਗੇ। ਕਰ ਅਰਦਾਸ ਲਖਵਿੰਦਰਾ ਤੂੰ ਵੀ, ਫੇਰ ਪੰਜਾਬ ਨੂੰ ਨਜ਼ਰ ਨਾ ਲੱਗੇ। ਧੰਨਵਾਦ।
ਅੱਜ ਅਸੀਂ ਮਾਨਸਾ ਜ਼ਿਲ੍ਹੇ ਦੇ ਪਿੰਡ ਖਤਰੀਵਾਲਾ ਵਿੱਚ ਕੁਝ ਰਾਹਤ ਸਮੱਗਰੀ ਲੈ ਕੇ ਆਏ ਹਾਂ, ਕਿਉਂਕਿ ਪਿਛਲੇ ਦਿਨਾਂ ਤੋਂ ਪੰਜਾਬ ਦਾ ਲਗਭਗ ਦੋ ਤਿਹਾਈ ਤੋਂ ਜ਼ਿਆਦਾ ਇਲਾਕਾ ਹੜ੍ਹਾਂ ਨਾਲ ਡੁੱਬ ਚੁੱਕਿਆ ਤੇ ਬਹੁਤ ਮਾਝੇ ਦੁਆਬੇ ਦੇ ਵਿੱਚ ਬਹੁਤ ਬੁਰੇ ਹਾਲ ਨੇ। ਬਿਆਸ ਤੇ ਦੂਜੇ ਦਰਿਆਵਾਂ ਨੇ, ਰਾਵੀ ਨੇ ਬਹੁਤ ਨੁਕਸਾਨ ਕੀਤਾ ਹੋਇਆ। ਪਰ ਅਸੀਂ ਸੋਚਿਆ ਵੀ ਸਾਨੂੰ ਪਹਿਲ ਆਪਦੇ ਜ਼ਿਲ੍ਹੇ ਤੇ ਆਪਦੇ ਇਹਨਾਂ ਪਿੰਡਾਂ ਚੋਂ ਕਰਨੀ ਚਾਹੀਦੀ ਹੈ। ਸੋ ਸਾਨੂੰ ਪਤਾ ਲੱਗਿਆ ਵੀ ਇੱਥੇ ਦੋ ਸੌ ਤੋਂ ਵੱਧ ਪਰਿਵਾਰ ਆ ਜਿਹੜੇ ਜਿਨ੍ਹਾਂ ਦੇ ਮਕਾਨ ਢਹਿ ਚੁੱਕੇ ਨੇ ਜਾਂ ਡੁੱਬ ਚੁੱਕੇ ਨੇ, ਜਿਹੜੇ ਸਕੂਲ ਦੇ ਵਿੱਚ ਜਾਂ ਧਰਮਸ਼ਾਲਾ ਦੇ ਵਿੱਚ ਬੈਠੇ ਨੇ। ਉਹਨਾਂ ਲਈ ਅਸੀਂ ਜਿੰਨਾ ਵੀ ਜਥਾ ਸ਼ਕਤੀ ਨਾਲ ਆਪਦੇ ਵਾਇਸ ਆਫ ਮਾਨਸਾ ਦੇ ਸਾਰੇ ਮੈਂਬਰਾਂ ਨੇ ਰਾਹਤ ਇਕੱਠੀ ਕਰੀ, ਅੱਜ ਉਹ ਪਹੁੰਚਾਉਣ ਆਏ ਹਾਂ। ਮੇਰੀ ਪਿੰਡ ਵਾਸੀਆਂ ਨੂੰ ਵੀ ਇਹੀ ਬੇਨਤੀ ਆ, ਇਲਾਕਾ ਨਿਵਾਸੀਆਂ ਨੂੰ ਵੀ ਇਹੀ ਬੇਨਤੀ ਆ ਕਿ ਪਹਿਲ ਅਸੀਂ ਦਈਏ ਉਹਨਾਂ ਲੋਕਾਂ ਨੂੰ ਜੋ ਸਾਡੇ ਪਿੰਡ ਦੇ ਵਿੱਚ ਦੇਖੀਏ ਕਿ ਕਿਹਦਾ ਮਕਾਨ ਢਹਿਣ ਵਾਲਾ ਜਾਂ ਕਿਹਦੇ ਘਰੇ ਅੱਜ ਰੋਟੀ ਨਹੀਂ ਪੱਕਣ ਨੂੰ ਹੈਗੀ, ਤੇ ਉਹਨਾਂ ਲਈ ਅਸੀਂ ਸਾਡੇ ਗੁਰੂ ਘਰਾਂ ਦੇ ਦਰਵਾਜ਼ੇ ਖੁੱਲ੍ਹੇ, ਅਸੀਂ ਇਕੱਠੇ ਹੋ ਕੇ ਉੱਥੇ ਰਾਸ਼ਨ ਪਾਣੀ ਦਾ ਪ੍ਰਬੰਧ ਕਰੀਏ ਤੇ ਰੋਟੀ ਪੱਕਦੀ ਕਰੀਏ ਉਹਨਾਂ ਨੂੰ। ਤੇ ਉਦੋਂ ਬਾਅਦ ਸਾਡੀ ਪਹਿਲ ਦੂਸਰੇ ਜ਼ਿਲ੍ਹਿਆਂ ਵੱਲ ਹੋਣੀ ਚਾਹੀਦੀ ਹੈ, ਕਿਉਂਕਿ ਮੈਂ ਪਰਸੋਂ ਅਸੀਂ ਚੰਡੀਗੜ੍ਹ ਵਿੱਚ ਮੀਟਿੰਗ ਕਰੀ ਸੀ ਤਾਂ ਸਾਡੇ ਪੰਜਾਬ ਦੇ ਵਿੱਚੋਂ ਟਰਾਲੀਆਂ ਭਰ ਭਰ ਆਟੇ ਦੀਆਂ ਜਾਂ ਹੋਰ ਉੱਧਰ ਜਾ ਰਹੀਆਂ ਨੇਗੀਆਂ, ਪਰ ਹਾਲੇ ਹਾਲਾਤ ਉੱਥੇ ਇੰਨੇ ਨੇ ਕਿ ਉਹ ਲੋਕ ਕਹਿੰਦੇ ਨੇ ਕਿ ਸਾਡੇ ਕੋਲ ਤਾਂ ਪਹਿਲੀ ਇਸ ਤਾਂ ਆਪਦੇ ਡਰੰਮਾਂ ਦੇ ਡਰੰਮ ਕਣਕਾਂ ਦੇ ਸਾਡੇ ਰੁੜ ਚੁੱਕੇ ਨੇ, ਵੀ ਸਾਨੂੰ ਹਲੇ ਉਨੀ ਕੁ ਸਮੱਗਰੀ ਦਿਓ ਤੇ ਉਸ ਤੋਂ ਹੜ੍ਹਾਂ ਤੋਂ ਬਾਅਦ ਜਿਹੜੀ ਸਥਿਤੀ ਪੈਦਾ ਹੁੰਦੀ ਹੈ ਉਦੋਂ ਲਈ ਇਹ ਪੈਸਾ ਜਿਹੜਾ ਤੁਸੀਂ ਅੱਜ ਲਿਜਾ ਰਹੇ ਹੋ ਉਹਨੂੰ ਸਾਂਭ ਕੇ ਰੱਖੋ। ਕੱਲ੍ਹ ਨੂੰ ਕਣਕਾਂ ਬੀਜਣੀਆਂ ਨੇ, ਕੱਲ੍ਹ ਨੂੰ ਡੀ ਏ ਪੀ ਦੀ ਲੋੜ ਆ, ਕੱਲ੍ਹ ਨੂੰ ਮਜ਼ਦੂਰਾਂ ਨੂੰ ਉੱਥੇ ਵਸਾਉਣ ਦੇ ਲਈ ਉਹਨਾਂ ਨੂੰ ਘਰਾਂ ਦੇ ਛੱਤਾਂ ਪਾਉਣ ਦੀ ਲੋੜ ਆ, ਉਹਦੇ ਲਈ ਅਸੀਂ ਪੰਜਾਬੀ ਆਪਦਾ ਬਚਾ ਕੇ ਰੱਖੀਏ ਤੇ ਉਹਨਾਂ ਭਾਈਆਂ ਦੀ ਲਗਾਤਾਰ ਮਹੀਨਾ ਡੇਢ ਮਹੀਨਾ ਮਦਦ ਕਰਦੇ ਰਹੀਏ। ਧੰਨਵਾਦ।
ਅੱਜ ਸਾਡੇ ਵਾਇਸ ਮਾਨਸਾ ਦੀ ਜਿਹੜੀ ਸਮੁੱਚੀ ਟੀਮ ਹੈ, ਸਾਡੇ ਪ੍ਰਧਾਨ ਸਾਹਿਬ ਡਾਕਟਰ ਜਨਕ ਰਾਜ ਜੀ, ਐਸਡੀਐਮ ਸਾਹਿਬ ਸੂਬਾ ਜੀ, ਸਾਰੇ ਹਰਿੰਦਰ ਸ਼ਰਮਾ ਜੀ, ਸਾਰੇ ਸਤਿਕਾਰਯੋਗ ਮੈਂਬਰ ਸਾਹਿਬਾਨ ਸਾਡੇ ਆਏ ਹੋਏ ਨੇ। ਆਪਾਂ ਨੂੰ ਸਾਰਿਆਂ ਨੂੰ ਪਤਾ ਵੀ ਸਮੁੱਚੇ ਪੰਜਾਬ ਦੇ ਵਿੱਚ ਜਿਹੜੀ ਹੈਗੀ ਹੈ ਹੜ੍ਹਾਂ ਵਾਲੀ ਸਥਿਤੀ ਜਿਹੜੀ ਹੈਗੀ ਹੈ, ਪਹਿਲਾਂ ਉੱਨੀ ਸੌ ਸੱਠ ਦੇ ਵਿੱਚ ਆਇਆ ਤੇ ਅਠਾਸੀ ਦੇ ਵਿੱਚ ਤਬਾਹੀ ਮਚਾਈ, ਤੇ ਅੱਜ ਜਿਹੜਾ ਉੱਨੀ ਸੌ ਅਠਾਸੀ ਨੂੰ ਛੱਡ ਕੇ ਜਿਹੜੀ ਹੈਗੀ ਹੈ ਤਬਾਹੀ ਹੁਣ ਪੰਜਾਬ ਦੀ ਪਾਣੀ ਜਿਹੜਾ ਹੈਗਾ ਬਹੁਤ ਬਰਬਾਦੀ ਕਰ ਰਿਹਾ ਹੈ।
ਤੇ ਆਪਣੇ ਜਿਹੜਾ ਨਜ਼ਦੀਕ ਪਿੰਡ ਆ ਗਿਆ ਖੱਤਰੀਵਾਲਾ, ਅੱਜ ਅਸੀਂ ਉੱਥੇ ਆਏ ਹੋਏ ਆ। ਜਿਹੜਾ ਖੇਤਾਂ ਦਾ ਪਾਣੀ ਹੈ ਜਾਂ ਪਿਛਲਾ ਪਾਣੀ ਹੈਗਾ, ਪਿੰਡ ਨੀਵਾਂ ਹੋਣ ਕਰਕੇ ਉਸ ਪਿੰਡ ਦੇ ਜਿਹੜੇ ਘਰ ਨੇ ਛੱਤਾਂ ਤੱਕ ਪਾਣੀ ਆ ਗਿਆ ਤੇ ਉਹਨਾਂ ਵਿੱਚੋਂ ਕਈ ਮਕਾਨ ਡਿੱਗ ਵੀ ਚੁੱਕੇ ਨੇਗੇ। ਤੇ ਅੱਜ ਉਹ ਉਹ ਪਿੰਡ ਵਾਸੀਆਂ ਖਾਤਰ ਜਿਹੜੇ ਦੋ ਸੌ ਪਰਿਵਾਰ ਹੈਗੇ ਨੇਗੇ, ਵਾਇਸ ਮਾਨਸਾ ਵੱਲੋਂ ਰਾਸ਼ਨ ਲੈ ਕੇ ਆਏ ਆ, ਤਾਂ ਉਹਨਾਂ ਦੀ ਜੋ ਕੁਛ ਮਦਦ ਕੀਤੀ ਜਾ ਸਕੇ। ਤੇ ਉਦੋਂ ਬਾਅਦ ਵੀ ਜਿਹੜਾ ਸਾਡਾ ਵਾਇਸ ਮਾਨਸਾ ਸੇਵਾ ਖਾਤਰ ਸਾਡਾ ਜਿਹੜਾ ਕਲੱਬ ਬਣਿਆ ਹੋਇਆ, ਮਾਨਸਾ ਦੀ ਆਵਾਜ਼ ਖਾਤਰ ਬਣਿਆ ਹੋਇਆ, ਸਮੇਂ-ਸਮੇਂ ਮੁਤਾਬਕ ਚਾਹੇ ਕੋਈ ਸ਼ਹਿਰ ਦੀ ਗੱਲ ਹੁੰਦੀ ਹੈ ਜਾਂ ਕੋਈ ਆਫਤਾਂ ਆਉਂਦੀਆਂ ਨੇਗੀਆਂ, ਉਹਦੇ ਵਿੱਚ ਸਾਡੇ ਸਾਰੇ ਲੋਕਲ ਕੋਈ ਆਫਿਸ ਸਾਹਿਬਾਨ ਨੇ, ਕੋਈ ਅੱਡੋ ਅੱਡ ਬਿਜ਼ਨਸਮੈਨ ਨੇ, ਕੋਈ ਡਾਕਟਰ ਸਾਹਿਬਾਨ ਨੇ, ਕੋਈ ਖੇਤੀ ਵਾਲੇ ਬੰਦੇ ਨੇਗੇ, ਸਾਰੇ ਰਲ ਮਿਲ ਕੇ ਇੱਕ ਮਾਲਾ ਦੇ ਵਿੱਚ ਪਰੋਏ ਹੋਏ ਆ। ਤੇ ਉਹ ਸਾਰੇ ਜਿੱਥੇ ਵੀ ਕਿਤੇ ਦੁੱਖ ਤਕਲੀਫ ਆਉਂਦੀ ਹੈ, ਉੱਥੇ ਸਾਰੇ ਵੱਧ ਚੜ ਕੇ ਹਿੱਸਾ ਲੈਂਦੇ ਆ। ਤੇ ਪ੍ਰਮਾਤਮਾ ਮੂਹਰੇ ਸਾਰੇ ਇਹੀ ਅਰਦਾਸ ਕਰਦੇ ਆ ਵੀ ਹੇ ਅਕਾਲ ਪੁਰਖ, ਵੀ ਜਿਹੜੀ ਤੂੰ ਪਾਣੀ ਵਰਖਾ ਪਾ ਰਿਹਾ ਇਹਨੂੰ ਕਿਵੇਂ ਨਾ ਕਿਵੇਂ ਜਿਹੜਾ ਹੈਗਾ ਤੂੰ ਬੰਦ ਕਰ, ਤੇ ਜਿਹੜਾ ਸਾਡਾ ਨੁਕਸਾਨ ਹੈਗਾ ਹੋਰ ਨਾ ਪੰਜਾਬ ਦੇ ਵਿੱਚ ਹੋਵੇ, ਤੇ ਜਿੰਨਾ ਸਾਡਾ ਫਰਜ਼ ਬਣੂਗਾ। ਤੇ ਮੈਂ ਇੱਕ ਪੰਜਾਬੀਆਂ ਨੂੰ ਮੈਂ ਅਪੀਲ ਕਰਦਾ, ਜਿੱਥੋਂ ਪਹਿਲਾਂ ਮੇਰੇ ਹਰਿੰਦਰ ਸ਼ਰਮਾ ਜੀ, ਡਾਕਟਰ ਜਨਕ ਰਾਜ ਜੀ ਬੋਲ ਕੇ ਗਏ ਨੇ, ਵੀ ਆਪਾਂ ਉਹਨਾਂ ਪੈਸਾ ਬਚਾ ਕੇ ਰੱਖੀਏ ਤਾਂ ਜੋ ਕੱਲ ਨੂੰ ਕੋਈ ਤੇਲ ਜਾਂ ਘਰਾਂ ਜਿਨ੍ਹਾਂ ਦੇ ਬੇਘਰ ਹੋ ਗਏ, ਕੋਈ ਪਸ਼ੂ ਮਰ ਗਿਆ, ਵੀ ਆਪਾਂ ਉਹਨਾਂ ਦੀ ਆਰਥਿਕ ਤੌਰ ਦੇ ਉੱਤੇ ਜਿੰਨੀ ਮਦਦ ਕਰ ਸਕਦੇ ਹੋਈਏ, ਸ਼ਹਿਰੀ ਹੋਣ ਦੇ ਨਾਤੇ, ਪਿੰਡਾਂ ਹੋਣ ਦੇ ਨਾਤੇ, ਸਾਰਿਆਂ ਨੂੰ ਆਪਣਾ ਆਪਣਾ ਚਾਹੇ ਕੋਈ ਰੁਪਈਏ ਦਾ ਯੋਗਦਾਨ ਪਾਓ ਜਾਂ ਦੋ ਰੁਪਈਏ ਦਾ ਬਣਾਓ ਪਾਓ ਘਰ ਮਗਰ, ਤੇ ਜੇ ਉਹ ਸਾਰੇ ਇਕੱਠੇ ਕਰਕੇ ਉਹ ਪਰਿਵਾਰਾਂ ਨੂੰ ਮੁੜ ਕੇ ਆਪਾਂ ਫਿਰ ਪੈਰਾਂ ਤੇ ਖੜਾ ਕਰ ਦਈਏ, ਤਾਂ ਸਾਡੀ ਪੰਜਾਬੀਆਂ ਦੀ ਇਹੀ ਸਾਡੀ ਜਿੱਤ ਹੁੰਦੀ ਹੈ, ਇਹੀ ਸਾਡਾ ਸਬੂਤ ਹੁੰਦਾ ਹੈ ਵੀ ਜਦੋਂ ਕਿਤੇ ਦੂਸਰੀਆਂ ਸਟੇਟਾਂ ਦੇ ਵਿੱਚ ਆਫਤ ਆਈ ਹੈ, ਬਾਹਰਲੀਆਂ ਕੰਟਰੀਆਂ 'ਚ ਵੀ ਆਈ ਹੈ, ਤਾਂ ਉੱਥੇ ਪੰਜਾਬੀ ਨੇ ਜੇ ਜਿਹੜੇ ਜਾ ਕੇ ਖੜਦੇ ਨੇ। ਤੇ ਅੱਜ ਆਪਣੇ ਆਪਣੇ ਖੁਦ ਪੰਜਾਬ ਦੇ ਉੱਤੇ ਆਫਤ ਆਈ ਹੋਈ ਹੈ ਤੇ ਆਪਣੇ ਬੱਚੇ ਬੱਚੇ ਦਾ ਫਰਜ਼ ਬਣਦਾ ਹੈ ਵੀ ਅਸੀਂ ਮੋਢੇ ਨਾਲ ਮੋਢਾ ਲਾ ਕੇ ਖੜੀਏ ਤੇ ਉਸ ਆਫਤ ਦੇ ਵਿੱਚੋਂ ਜਿਹੜੇ ਸਾਡੇ ਫਸੇ ਹੋਏ ਨੇਗੇ ਉਹਨਾਂ ਨੂੰ ਉਸ ਆਫਤ ਦੇ ਵਿੱਚੋਂ ਕੱਢਣ ਦੀ ਆਪਾਂ ਪੂਰੀ ਕੋਸ਼ਿਸ਼। ਦੇਖੋ ਜੀ, ਗੱਲ ਇਹ ਹੈ ਵੀ ਫਿਰ ਪੰਜਾਬੀਆਂ ਨੂੰ ਯਾਦ ਕੌਣ ਕਰੂਗਾ ਜੇ ਪੰਜਾਬੀਆਂ ਦੀ ਇਹੀ ਵੱਡਾ ਦਿਲ ਹੈ, ਇਹੀ ਸਾਡੇ ਦਰਿਆ ਦਿਲ ਨੇ, ਤੇ ਸਾਥੋਂ ਕਿਸੇ ਦਾ ਜਿਹੜਾ ਹੈਗਾ ਦੁੱਖ ਉਹ ਦੇਖਿਆ ਨਹੀਂ ਜਾਂਦਾ, ਕਿਉਂਕਿ ਆਪਣੀ ਪ੍ਰਮਾਤਮਾ ਨੇ ਜਿਹੜੀ ਸਟੇਟ ਹੈਗੀ ਹੈ ਬਹੁਤ ਸੁਖਾਲੀ ਬਣਾਈ ਹੋਈ ਹੈ, ਤੇ ਉਹਦਾ ਜਿਹੜਾ ਪ੍ਰਫੁੱਲਤ ਹੈ ਗੁਰੂਆਂ ਪੀਰਾਂ ਦੀ ਇਹ ਸਾਡੀ ਧਰਤੀ ਹੈ। ਬਾਬੇ ਨਾਨਕ ਜੀ ਨੇ ਵੀਹ ਰੁਪਈਆਂ ਦਾ ਲੰਗਰ ਲਾ ਕੇ ਅੱਜ ਸਾਰੇ ਸੰਸਾਰ ਦੇ ਵਿੱਚ ਜਿਹੜਾ ਹੈਗਾ ਅੱਜ ਉਹ ਲੰਗਰ ਚੱਲ ਰਿਹਾ ਸੀ, ਉਹਨਾਂ ਦੀ ਦੇਣ ਹੈ ਜਿਹੜੀ ਅੱਜ ਉਹਦੇ ਇਸੇ ਕਰਕੇ ਆਪਾਂ ਖੜੇ ਹਾਂ। ਤੇ ਅੱਜ ਜਿਹੜਾ ਪੰਜਾਬੀਆਂ ਦਾ ਨਾਂ ਹੈਗਾ, ਤੇ ਅਸੀਂ ਉਮੀਦ ਵੀ ਕਰਦੇ ਹਾਂ ਵੀ ਸਾਡੇ ਜਿਹੜੇ ਪੰਜਾਬੀ ਆ ਹੋਰ ਸਟੇਟਾਂ ਤੋਂ ਕੋਈ ਆਸ ਵੀ ਨਹੀਂ ਰੱਖਣਗੇ, ਸਾਡੇ ਪੰਜਾਬੀ ਆਪ ਹੀ ਇੰਨੇ ਹੌਸਲੇ ਦੇ ਵਿੱਚ ਨੇਗੇ, ਉਹ ਹਰ ਇੱਕ ਆਪਣੇ ਪੰਜਾਬੀਆਂ ਨੂੰ ਆਪ ਸਾਂਭਣਗੇ।
ਮੈਂ ਸੁਖਵਿੰਦਰ ਸਿੰਘ, ਮੌਜੂਦਾ ਪੰਚਾਇਤ ਮੈਂ ਮੈਂਬਰ ਪਿੰਡ ਖੱਤਰੀਵਾਲਾ। ਸੋ ਜੋ ਅੱਜ ਸਾਡੇ ਹੜ੍ਹ ਪੀੜਤਾਂ ਲਈ ਵੋਇਸ ਆਫ ਮਾਨਸਾ ਤੋਂ ਸਮੁੱਚੀ ਟੀਮ ਪਹੁੰਚੀ ਹੈ, ਅਸੀਂ ਉਹਨਾਂ ਦੇ ਬਹੁਤ ਬਹੁਤ ਧੰਨਵਾਦ ਹਾਂ। ਸਾਡਾ ਪਿੰਡ ਖੱਤਰੀਵਾਲਾ ਵਿੱਚ ਤਕਰੀਬਨ ਸੱਠ ਤੋਂ ਸੱਤਰ ਘਰ ਜਿਹੜੇ ਜਮਾਂ ਬੇਘਰ ਹੋ ਚੁੱਕੇ ਨੇ। ਉਹਨਾਂ ਕੋਲੇ ਰਾਸ਼ਨ ਦੀ ਕਮੀ ਹੈ, ਪਾਣੀ ਦੀ ਜਾਂ ਹੋਰ ਰਸਤਾਂ ਦੀ ਕਮੀ ਹੈ। ਉਸ ਦੇ ਲਈ ਵੋਇਸ ਆਫ ਮਾਨਸਾ ਦੀ ਸਮੁੱਚੀ ਟੀਮ ਸਾਡੇ ਕੋਲ ਪਹੁੰਚੀ ਹੈ। ਅਸੀਂ ਇਹਨਾਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਇਹਨਾਂ ਨੇ ਦੁੱਖ ਦੀ ਘੜੀ ਵਿੱਚ ਸਾਡੇ ਨਾਲ ਮੋਢੇ ਨਾਲ ਮੋਢਾ ਜੋੜਿਆ। ਅੱਗੇ ਤੋਂ ਵੀ ਉਹਨਾਂ ਨੇ ਸਾਨੂੰ ਵਿਸ਼ਵਾਸ ਦਿਵਾਇਆ ਹੈ ਵੀ ਕਿਸੇ ਵੀ ਸਮੱਗਰੀ ਦੀ ਲੋੜ ਹੋਵੇ, ਅਸੀਂ ਤੁਹਾਡੇ ਨਾਲ ਖੜਾਂਗੇ।
ਕਿੰਨੇ ਕੁ ਪਰਿਵਾਰ ਜਿਹੜੇ ਹੜ੍ਹ ਪੀੜਤ ਵਿੱਚ ਆ?
ਇਹ ਤਕਰੀਬਨ ਸੱਠ ਤੋਂ ਸੱਤਰ ਘਰ ਨੇ ਜੀ, ਤਕਰੀਬਨ ਦੋ ਢਾਈ ਸੌ ਦੇ ਤਕਰੀਬਨ ਬੰਦਾ ਹੋਊਗਾ ਜੀ ਇਹ।
ਕੋਈ ਆਪਣੇ ਪਿੰਡ 'ਚ ਮਕਾਨ ਵਗੈਰਾ ਤਾਂ ਨਹੀਂ ਕਿਸੇ ਦਾ ਗਿਰਾ?
ਨਹੀਂ, ਮਕਾਨ ਪੰਜ ਸੱਤ ਪੰਜ ਚਾਰ ਤਾਂ ਗਿਰ ਚੁੱਕੇ ਨੇ ਜੀ, ਤੇ ਬਾਕੀ ਤਕਰੀਬਨ ਜਿਹੜਾ ਪੁਰਾਣਾ ਪਿੰਡ ਵੱਜਦਾ ਜੀ ਸਾਡਾ ਪਿੰਡ ਖੱਤਰੀ ਵਾਲਾ, ਜ਼ਿਲ੍ਹਾ ਮਾਨਸਾ ਦਾ, ਉਹ ਤਾਂ ਲਗਭਗ ਸਾਰਾ ਖਤਮ ਹੈ ਜੀ। ਉੱਥੇ ਹੋਣਗੇ ਜੀ ਪੰਜਾਹ ਤੋਂ ਸੱਠ ਘਰ ਜੀ। ਤਕਰੀਬਨ ਪੰਦਰਾਂ ਕੁ ਘਰਾਂ ਦਾ ਐਸਟੀਮੇਟ ਆ ਸਾਡਾ, ਜਿਹੜਾ ਤੇੜਾਂ ਪਾ ਕੇ ਉਹ ਗਿਰਨ ਦੇ ਜਮਾਂ ਬਿਲਕੁਲ ਨਾਜ਼ੁਕ ਹਾਲਤ ਦੇ ਨੇ ਜੀ, ਉਹ ਗਿਰ ਸਕਦੇ ਨੇ।